ਜ਼ਿਲ੍ਹਾ tarn taran ਦੇ ਅਧੀਨ ਆਉਂਦੇ ਪਿੰਡ ਫਤਿਹਾਬਾਦ ਦੇ ਰਹਿਣ ਵਾਲੇ ਚਰਨਜੀਤ ਸਿੰਘ ਨੇ ਮੀਡੀਆ ਦੇ ਸਾਹਮਣੇ ਬੋਲਦਿਆਂ ਹੋਇਆ ਕਿਹਾ ਕਿ ਮੇਰਾ ਲੜਕਾ ਰੁਪਿੰਦਰ ਸਿੰਘ, ਉਮਰ ਤਕਰੀਬਨ ਅਠਾਰਾਂ ਉੱਨੀ ਸਾਲ ਦੇ ਕਰੀਬ, ਜੋ ਕਿ ਘਰੋਂ ਆਪਣੇ ਦੋਸਤਾਂ ਦੇ ਨਾਲ ਬਾਬਾ ਬਕਾਲੇ ਮੋਟਰਸਾਈਕਲ ਉੱਤੇ ਸਵਾਰ ਹੋ ਕੇ ਮੇਲਾ ਵੇਖਣ ਦੇ ਲਈ ਗਿਆ ਸੀ, ਜਿਸ ਦੀ ਮੋਟਰਸਾਈਕਲ ਦੇ ਐਕਸੀਡੈਂਟ ਹੋਣ ਦੇ ਨਾਲ ਉਸ ਦੀ ਮੌਤ ਹੋ ਗਈ ਸੀ, ਜਿਸ ਦਾ ਅਸੀਂ ਗਮਗੀਨ ਮਾਹੌਲ ਦੇ ਵਿੱਚ ਰੱਖੜੀ ਵਾਲੇ ਦਿਨ ਸੰਸਕਾਰ ਕਰ ਦਿੱਤਾ ਗਿਆ ਸੀ। ਜਿਸ ਤੋਂ ਕੁਝ ਹੀ ਦਿਨਾਂ ਬਾਅਦ ਵਿੱਚ ਪਤਾ ਲੱਗਿਆ ਕਿ ਸਾਡੇ ਲੜਕੇ ਦਾ ਐਕਸੀਡੈਂਟ ਬਣਾ ਕੇ ਕਤਲ ਕੀਤਾ ਗਿਆ ਹੈ। ਨੌਜਵਾਨ ਦੇ ਪਿਤਾ ਨੇ ਭਰੇ ਮਨ ਦੇ ਨਾਲ ਦੱਸਿਆ ਹੈ ਕਿ ਮੈਂ ਉਸ ਦਿਨ ਤੋਂ ਹੀ ਆਪਣੇ ਪੁੱਤਰ ਦਾ ਇਨਸਾਫ ਲੈਣ ਦੇ ਲਈ ਦਰ-ਦਰ ਦੀਆਂ ਠੋਕਰਾਂ ਖਾ ਰਿਹਾ, ਪਰੰਤੂ ਮੇਰੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ।
ਹਾਂਜੀ, ਕੀ ਨਾਂ ਤੁਹਾਡਾ ਜੀ ਤੇ ਕਿਹੜਾ ਪਿੰਡ ਹੈ ਜੀ?
ਚਰਨਜੀਤ ਸਿੰਘ ਜੀ ਮੇਰਾ ਨਾਮ, ਫਤਿਹਾਬਾਦ ਦੇ ਰਹਿਣ ਵਾਲੇ ਜੀ ਅਸੀਂ, ਜ਼ਿਲ੍ਹਾ tarn taran.
ਕੀ ਮਾਮਲਾ ਅੱਜ ਜਿਹੜੀ ਨੌਜਵਾਨ ਦੀ ਫੋਟੋ ਹੱਥ 'ਚ ਫੜ ਕੇ ਮੀਡੀਆ ਸਾਹਮਣੇ ਆਏ ਹੋ?
ਇਨਸਾਫ ਦੀ ਮੰਗ ਕਰਦੇ। ਸਾਡੇ ਪੁੱਤ ਦਾ ਨਾ ਐਕਸੀਡੈਂਟ ਹੋਇਆ ਸੀ, ਕਹਿੰਦੇ ਬਾਬੇ ਕਾਲੇ ਘਰੋਂ ਮੇਲਾ ਵੇਖਣ ਗਏ ਸੀ ਮੁੰਡਿਆਂ ਦੇ ਨਾਲ, ਯਾਰਾਂ ਦੋਸਤਾਂ ਨਾਲ, ਪਰ ਉੱਥੇ ਉਹ ਐਕਸੀਡੈਂਟ ਪਲੈਨਿੰਗ ਐਕਸੀਡੈਂਟ ਸੀ ਅਤੇ ਦਰ ਦਰ ਦੇ ਅਸੀਂ ਧੱਕੇ ਖਾਂਦੇ, ਬੜੇ ਥਾਈਂ ਅਸੀਂ ਦਰਖਾਸਤਾਂ ਦਿੱਤੀਆਂ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ, ਸਾਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ। ਇਕੱਲਾ ਇਕੱਲਾ ਸਾਡਾ ਪੁੱਤ ਸੀ ਅਤੇ ਬਹੁਤ ਹੀ ਹੋਣਹਾਰ ਸੀ। ਦਸਵੀਂ 'ਚ ਉਹਦੇ ਹੰਡਰਡ ਪਰਸੈਂਟ ਨੰਬਰ ਸੀ, ਉਹਦੇ ਬਾਰ੍ਹਵੀਂ 'ਚ ਅਠਾਨਵੇਂ ਪਰਸੈਂਟ ਨੰਬਰ ਸੀ। ਬਹੁਤ ਲਾਇਕ ਸੀ ਲੜਕਾ, ਉਹਦਾ ਪਲੈਨਿੰਗ ਤਹਿਤ ਐਕਸੀਡੈਂਟ ਕੀਤਾ ਗਿਆ ਵਾ। ਇਨਸਾਫ ਦੀ ਮੰਗ ਕਰਦੇ ਹਾਂ, ਉੱਚ ਅਧਿਕਾਰੀ ਕੋਲ ਬਰੀਕੀ ਨਾਲ ਇਹਦੀ ਜਾਂਚ ਹੋਵੇ, ਸਾਨੂੰ ਇਨਸਾਫ ਮਿਲੇ। ਸਾਡਾ ਇਕੱਲਾ ਇਕੱਲਾ ਪੁੱਤ ਸੀ, ਬੜੀਆਂ ਆਸਾਂ ਸੀ ਸਾਨੂੰ ਉੱਤੇ।
ਕਿੱਥੇ ਮੇਲਾ ਦੇਖਣ ਗਿਆ ਸੀ, ਕਾਹਤੇ ਗਿਆ ਸੀ?
ਮੋਟਰਸਾਈਕਲ 'ਤੇ ਗਿਆ ਸੀ, ਬਾਬੇ ਬਕਾਲੇ ਗਿਆ ਸੀ। ਰੱਖੜ ਪੁੰਨਿਆ ਵਾਲੇ ਦਿਨ ਤੋਂ ਇੱਕ ਦਿਨ ਪਹਿਲਾਂ ਗਿਆ, ਰਾਤ ਅਗਲੇ ਦਿਨ ਰੱਖੜ ਪੁੰਨਿਆ ਸੀ। ਅਤੇ ਬਹੁਤ ਲਾਇਕ ਸੀ ਬੱਚਾ, ਉਹ ਪੰਜਾਬ ਪੁਲਿਸ ਦੀ ਭਰਤੀ ਦੇਖਣ ਦਿਆ ਸੀ, ਟੈਸਟ ਕੱਢ ਗਿਆ ਸੀ ਉਹ ਪੰਜਾਬ ਪੁਲਿਸ ਦਾ। ਥੋੜ੍ਹੇ ਦਿਨਾਂ ਬਾਅਦ ਹੀ ਉਹਨੇ ਨੌਕਰੀ 'ਤੇ ਵੀ ਜਾਣਾ ਸੀ, ਮਿਲ ਜਾਣਾ।
ਕਿੰਨੀ ਕੁ ਉਮਰ ਸੀ ਨੌਜਵਾਨ ਦੀ?
ਸਾਢੇ ਕੁ ਅਠਾਰਾਂ ਸਾਲ ਹੀ, ਅਠਾਰਾਂ ਤੋਂ ਬਾਅਦ ਹੀ ਭਰਤੀ ਮਿਲਦੀ ਹੈ। ਪਹਿਲੋਂ ਪਹਿਲੀ ਫਸਟ ਭਰਤੀ ਇਹਨੇ ਵੇਖੀ ਸੀ ਪੰਜਾਬ ਪੁਲਿਸ ਦੇ। ਅਤੇ ਅਜੇ ਤੱਕ ਅਸੀਂ ਸਾਨੂੰ ਇਨਸਾਫ ਨਹੀਂ ਮਿਲਿਆ। ਬੜੇ ਹੀ ਥਾਈਂ ਦਰਖਾਸਤਾਂ ਦੇ ਦੇ ਹਟੇ ਹਾਂ। ਅਸੀਂ ਇਨਸਾਫ ਮੰਗਦੇ ਹਾਂ ਉੱਚ ਅਧਿਕਾਰੀਆਂ ਕੋਲ।
ਕੀ ਤੁਹਾਨੂੰ ਲੱਗਦਾ ਹੈ ਵੀ ਇਹਦਾ ਜਿਹੜਾ ਐਕਸੀਡੈਂਟ ਪਲੈਨਿੰਗ ਤਹਿਤ ਕਰਾ ਕੇ ਇਹਦਾ ਕਤਲ ਕੀਤਾ ਗਿਆ?
ਹਾਂਜੀ, ਸਾਨੂੰ ਪੂਰਾ ਸ਼ੱਕ ਆ ਵੀ ਸਾਨੂੰ ਪਲੈਨਿੰਗ ਤਹਿਤ ਇਹਦਾ ਐਕਸੀਡੈਂਟ ਹੋਇਆ ਵਾ ਅਤੇ ਇਹਦਾ ਮਰਡਰ ਕੀਤਾ ਗਿਆ ਪਲੈਨਿੰਗ ਤਹਿਤ। ਜਿਹੜਾ ਇਹਦੇ ਨਾਲ ਸਾਥੀ ਬੈਠਾ ਸੀ ਮੋਟਰਸਾਈਕਲ 'ਤੇ ਮਗਰ ਸਵਾਰੀ, ਉਹਦੇ ਮਾਸਾ ਜਿੰਨੀ ਝਰੀਟ ਨਹੀਂ ਲੱਗੀ ਜੀ, ਉਹਦੇ ਬਿਲਕੁਲ ਹੀ ਨਹੀਂ ਕੋਈ ਸੱਟ ਨਹੀਂ, ਅਤੇ ਇਹਦੇ ਕਾਫੀ ਸੱਟਾਂ, ਇਹਦੇ ਸਿਰ 'ਚ ਸੱਟਾਂ, ਛਾਤੀ 'ਤੇ, ਢਿੱਡ 'ਤੇ ਕਾਫੀ ਇਹਨੂੰ ਸੱਟਾਂ ਲੱਗੀਆਂ।
ਉੱਚ ਅਧਿਕਾਰੀਆਂ ਕੋਲੋਂ ਕੀ ਮੰਗ ਕਰਦੇ ਜੀ?
ਉੱਚ ਅਧਿਕਾਰੀਆਂ ਕੋਲ ਅਸੀਂ ਇਨਸਾਫ ਦੀ ਮੰਗ ਹੀ ਕਰਾਂਗੇ।
ਪੁੱਤ ਤੇ ਸਾਡਾ ਇਕੱਲਾ ਇਕੱਲਾ ਹੈ, ਚਲੇ ਗਿਆ ਵਾ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਅਸੀਂ ਚਾਹੁੰਦੇ ਹਾਂ ਕਿ ਵੀ ਸਾਡੇ ਹਿਰਦੇ ਨੂੰ ਠੰਡ ਪਵੇ। ਸਾਨੂੰ ਸਾਨੂੰ ਰਾਤ ਨੀਂਦ ਨਹੀਂ ਆਉਂਦੀ। ਛੇ ਮਹੀਨੇ ਤੋਂ ਅਸੀਂ ਖੱਜਲ ਖਰਾਬ ਹੋ ਰਹੇ ਹਾਂ ਦਫ਼ਤਰਾਂ ਦੇ, ਕਦੀ ਕਿਤੇ ਕਦੀ ਕਿਤੇ, ਸਾਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ ਤੇ ਅਸੀਂ ਇਨਸਾਫ ਮ- ਇਨਸਾਫ ਦੀ ਮੰਗ ਕਰਦੇ ਹਾਂ ਵੀ ਇਹ ਇਹਦੀ ਬਰੀਕੀ ਨਾਲ ਜਾਂਚ ਕੀਤੀ ਜਾਵੇ, ਜਾਂਚ ਪੜਤਾਲ ਕਰਕੇ ਸਾਨੂੰ ਇਨਸਾਫ ਦਿਵਾਇਆ ਜਾਵੇ ਤਾਂ ਕਿ ਸਾਨੂੰ ਜਿਹੜੇ ਜਿਹੜਾ ਰਹਿੰਦਾ ਸਮਾਂ ਉਹ ਅਸੀਂ ਕੱਟ ਲਾਂਗੇ ਵੀ ਹਾਂ ਵੀ ਆਹ ਇਨਸਾਫ ਹੀ ਵੀ ਇੱਦਾਂ ਹੋਇਆ ਵੀ ਇੱਦਾਂ ਗੱਲਬਾਤ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਪਰਮਜੀਤ ਸਿੰਘ ਬੱਬੂ ਪ੍ਰਧਾਨ ਜੀ, aam aadmi party ਬਲਾਕ ਚੋਹਲਾ ਦਾ ਜੀ।
ਕੀ ਮਾਮਲਾ ਸਾਰਾ ਅੱਜ ਜਿਹੜਾ ਫਤਿਹਾਬਾਦ ਇੱਕ ਨੌਜਵਾਨ ਦੀ ਤਸਵੀਰ ਲੈ ਕੇ ਉਹਦਾ ਪਿਤਾ ਇਨਸਾਫ ਦੀ ਜਿਹੜੀ ਮੰਗ ਕਰ ਰਿਹਾ?
ਪਿਤਾ ਇਹਦਾ ਇਨਸਾਫ ਇਸ ਕਰਕੇ ਮੰਗ ਰਿਹਾ ਜੀ ਵੀ ਇਹਨੂੰ ਇਹਦਾ ਬੱਚਾ ਸਰਦਾਰ ਰੁਪਿੰਦਰ ਸਿੰਘ ਹੀ ਇੱਕੋ ਹੀ ਇੱਕੋ ਇਕਲੌਤਾ ਬੇਟਾ ਇਹਦਾ, ਰੱਖੜ ਪੁੰਨਿਆ ਦਾ ਮੇਲਾ ਵੇਖਣ ਗਏ ਸੀ ਘਰੋਂ। ਇਹਨਾਂ ਨੂੰ ਸ਼ੱਕ ਹੀ ਵੀ ਉਹ ਐਕਸੀਡੈਂਟ ਹੋਇਆ ਨਹੀਂ, ਉਹ ਕਰਵਾਇਆ ਗਿਆ ਜੀ। ਇਹਨਾਂ ਬਥੇਰੇ ਦਰ ਦਰ ਦੇ ਧੱਕੇ ਖਾਦੇ ਆ ਦਫ਼ਤਰਾਂ ਦੇ ਵਿੱਚ, ਚਲੋ ਜਿੱਥੇ ਵੀ ਹੁੰਦਾ, ਇਹਨਾਂ ਨੂੰ ਇਨਸਾਫ ਅਜੇ ਤੱਕ ਮਿਲਿਆ ਨਹੀਂ ਆ। ਅਸੀਂ ਇਹੋ ਆਪਣੀ ਸਰਕਾਰ ਤੋਂ ਮੰਗ ਕਰਦੇ ਆ ਵੀ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਇਹਨੇ ਦਾ ਬੇਟੇ ਦਾ ਕਤਲ ਹੋਇਆ ਜਾਂ ਨਹੀਂ ਹੋਇਆ, ਇਹਨਾਂ ਦੇ ਤਹਿ ਤੱਕ ਜਾ ਕੇ ਜੋ ਵੀ ਡੂੰਘਿਆਈ ਹੁੰਦੀ ਆ, ਉਹ ਇਨਸਾਫ ਦੀ ਮੰਗ ਕੀਤੀ ਆ, ਪ੍ਰਸ਼ਾਸਨ ਨੇ ਵੀ ਕੀਤੀ ਆ ਵੀ ਪੁਲਿਸ ਕਰੇ। ਜਿੱਥੋਂ ਤੱਕ ਅਸੀਂ ਵੀ ਇਹਨਾਂ ਦੇ ਸਾਥ ਆ, ਅਸੀਂ ਇਨਸਾਫ ਇਹਨਾਂ ਦਾ ਦਵਾਵਾਂਗੇ ਜ਼ਰੂਰ। ਹਾਂਜੀ।
ਰੱਖੜ ਪੁੰਨਿਆ ਦੇ ਮੇਲੇ ਤੇ ਦੱਸਿਆ ਜਾ ਰਿਹਾ ਨੌਜਵਾਨ ਜਾ ਰਿਹਾ ਸੀ, ਕਾਫੀ ਸਮਾਂ ਲੰਘ ਗਿਆ ਹੈ ਤੇ ਅ, ਸਰਕਾਰ ਦੇ ਜਾਂ ਜਿਹੜੇ ਥੱਲੇ ਅਧਿਕਾਰੀ ਆ ਉਹਨਾਂ ਦੇ ਰਵੱਈਏ ਨੂੰ ਕਿੱਦਾਂ ਦੇਖਦੇ, ਕਿਉਂ ਜਾਂਚ ਨਹੀਂ ਕੀਤੀ ਜਾ ਰਹੀ?
ਰਵੱਈਏ ਨੂੰ ਵੇਖੋ ਜੀ, ਪ੍ਰਸ਼ਾਸਨ ਦੇ ਨਾਲ ਹੀ ਆ ਜੀ ਹੁੰਦਾ ਰਵੱਈਆ। ਇਸ ਤਰ੍ਹਾਂ ਵੀ ਚਲੋ ਸਰਕਾਰ ਨੂੰ ਵੀ ਕਰਨਾ ਚਾਹੀਦਾ, ਜਿੱਥੇ ਇਹਨੇ ਮੰਗ ਕੀਤੀ ਆ, ਦਫ਼ਤਰਾਂ ਦੇ ਵਿੱਚ ਦਰ ਦਰ ਦੇ ਧੱਕੇ ਖਾਦੇ ਆ, ਦਫ਼ਤਰ ਐਸਐਸਪੀ ਦਫ਼ਤਰ ਜਿੱਥੇ ਵੀ ਗਏ ਆ, ਪਰ ਅਸੀਂ ਇਹੋ ਕਹਿੰਦੇ ਆ ਵੀ ਆਪਣੀ ਸਰਕਾਰ ਤੋਂ ਅਸੀਂ ਇਹਨਾਂ ਨੂੰ ਇਨਸਾਫ ਦਿਵਾਵਾਂਗੇ ਜੀ। ਇਹਨਾਂ ਦੇ ਨਾਲ ਖੜੇ ਆ, ਸਾਡੇ ਨਾਲ ਪਾਰਟੀ ਦੇ ਨਾਲ ਚੱਲਦਾ ਬੰਦਾ ਵੀ, ਅਸੀਂ ਇਨਸਾਫ ਇਹਨੂੰ ਹਰ ਤਰ੍ਹਾਂ ਦਾ ਦਿਵਾਵਾਂਗੇ ਜੀ। ਹਾਂਜੀ।